ਉਹ ਮੈਂ ਤੈਨੂੰ ਆਵਾਜ਼ ਤਾਂ ਮਾਰੀ ਸੀ, ਮੈਂ ਕਿਹਾ ਅੱਜ ਪਿੰਡੋਂ ਨਾ ਹੋਈਏ।
ਅੱਛਾ, ਪਿੰਡੋਂ ਹੋ ਆਈਏ?
ਆਹੋ।
ਅੱਜ ਕਿੱਦਾਂ ਜੀ ਕਰ ਪਿਆ ਤੁਹਾਡੇ ਜਾਣ ਨੂੰ?
ਲੈ ਦੱਸ, ਜੇ ਮੈਂ ਕਹਿ ਹੀ ਦਿੱਤਾ ਵਾ ਹੋਈਏ ਤੇ ਫਿਰ ਹੋ ਆਉਂਦੇ ਆ।
ਮੰਮੀ ਆਉਣ ਵੱਲੋਂ ਤਾਂ ਮੈਂ ਤੁਹਾਨੂੰ ਕਹਿਣ ਲੱਗੀ ਸੀ, ਆਪਾਂ ਨਾ ਆਉਣਾ ਵਾ ਅੱਜ। ਹਾਂਜੀ, ਇਹ ਵੀ ਨਾਲ ਹੀ ਆਉਣਗੇ। ਆਹੋ, ਨਹੀਂ ਮੈਂ ਤੁਹਾਨੂੰ ਪਹਿਲਾਂ ਇਸੇ ਕਰਕੇ ਦੱਸਤਾ ਵਾ ਨਾ ਕਿ ਚੀਜ਼ ਜਿਹੜੀ ਵੀ ਹੋਊਗੀ ਵਧੀਆ ਲਿਆਇਓ, ਮਾੜੀ ਚੀਜ਼ ਕੋਈ ਨਾ ਲੈ ਕੇ ਆਇਓ ਇਹਨਾਂ ਵਾਸਤੇ।
ਵੀ ਕਿੰਨੇ ਚਿਰ ਬਾਅਦ ਤੁਸੀਂ ਚੱਲੇ ਜੀ ਤੇ ਰਾਤ ਰਹਿ ਆਇਓ, ਕੋਈ ਨਾ ਸਵੇਰੇ ਟਾਈਮ ਨਾਲ ਆ ਜਿਓ ਤੁਸੀਂ।
ਹਾਂਜੀ। ਕੋਈ ਨਹੀਂ ਮੰਮੀ ਜੀ, ਵੇਖ ਲਾਂਗੇ ਜਿੱਦਾਂ ਵੀ ਸਾਡੀ ਸਲਾਹ ਹੋਊਗੀ ਨਾ, ਮੈਂ ਤੁਹਾਨੂੰ ਉੱਥੇ ਫੋਨ ਕਰਕੇ ਦੱਸ ਦੂੰਗੀ।
ਹਰਪਿੰਦਰ, ਹੋ ਗਈ ਤਿਆਰੀ?
ਹਾਂਜੀ, ਤਿਆਰੀ ਤੇ ਹੋ ਗਈ ਆ, ਬਸ ਅਸੀਂ ਕੱਪੜੇ ਹੀ ਪਾਉਣੇ ਆ ਹੁਣ, ਤੇ ਤੁਹਾਡੇ ਵਾਸਤੇ ਨਾ ਕੁੜਤਾ ਪਜਾਮਾ ਪ੍ਰੈਸ ਕੀਤਾ ਸੀ ਤੇ ਤੁਸੀਂ ਵੀ ਪਾ ਲਓ ਜਾ ਕੇ।
ਹੂੰ। ਮੈਨੂੰ ਪੈ ਗਿਆ ਇੱਕ ਕੰਮ, ਠੀਕ ਆ, ਅੱਜ ਰਹਿਣ ਦੇ, ਇੱਕ ਦੋ ਦਿਨ ਦੇ ਵਿੱਚ ਚੱਲ ਜਾਂਗੇ।
ਗੱਲ ਹੋਈ ਕੀ ਆ?
ਉਹ ਇੱਕ ਮਿੰਟ ਰੁਕ ਜਾ। ਹੈਲੋ।
ਨਾਲੇ ਖੁਦ ਆਪ ਤੇ ਆਖਣ ਦੇ ਸੀ ਕਿ ਚੱਲ ਰੁਪਿੰਦਰ ਪਿੰਡੋਂ ਹੋ ਆਉਂਦੇ ਆ। ਮੈਂ ਤੇ ਕਿਹਾ ਹੀ ਨਹੀਂ ਅੱਜ ਜਾਣ ਵੱਲੋਂ। ਮੈਂ ਤੇ ਚਲੋ ਕਹਿ ਦੇਣਾ ਵੀ ਕੰਮ ਪੈ ਗਿਆ ਕੋਈ, ਪਰ ਉਹਨਾਂ ਸੋਚਣਾ ਪਹਿਲਾਂ ਤਿਆਰ ਹੋ ਗਏ ਆ, ਅਚਾਨਕ ਕੋਈ ਗੱਲ ਹੋ ਗਈ ਆ, ਕਿਉਂ ਨਾ ਕੀਤੀ ਆ। ਸੌ ਗੱਲਾਂ ਬਾਤਾਂ ਉਹਨਾਂ ਦੇ ਮਨ ਦੇ ਵਿੱਚ ਆਉਣੀਆਂ। ਨਹੀਂ ਨਹੀਂ ਮੰਮੀ ਜੀ, ਗੱਲ ਕਾਹਦੀ ਹੋਣੀ ਆ, ਦੱਸੋ ਗੱਲ ਵੀ ਘਰ ਦੇ ਵਿੱਚ। ਨਹੀਂ ਨਹੀਂ, ਗੱਲ ਨਹੀਂ ਗੀ ਕੋਈ ਵੀ, ਬਸ ਉਹ ਕੰਮ ਥੋੜ੍ਹਾ ਜਿਹਾ ਪੈ ਗਿਆ, ਤੁਹਾਨੂੰ ਪਤਾ ਹੀ ਆ।